ਰਹੀ ਹੈਗੀ ਹੈ। ਸਰ, ਕੀ ਕਾਰਨ ਹੈਗਾ ਜਿਹੜੇ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਉਹ ਬੇਸਿਕਲੀ ਡਿਸਟ੍ਰਿਕਟ ਲੀਗਲ ਸਰਵਿਸਿਜ਼ ਇੱਕ ਅ, ਜਿਹੜਾ ਇਨ- ਨਵਾਂ ਇਨੀਸ਼ੀਏਟਿਵ ਲਾਂਚ ਕਰ ਰਹੀ ਹੈ ਸੰਵਾਦ ਦੇ ਨਾਮ ਤੇ। ਅਸੀਂ ਇਹ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਜੇਲ੍ਹ 'ਚ ਬੰਦੀ ਅੰਡਰ ਟ੍ਰਾਇਲਸ ਹੈਗੇ ਹੈ, ਉਹਨਾਂ ਦਾ ਆਪਣੇ ਵਕੀਲ ਨਾਲ ਪ੍ਰੋਪਰ ਕਮਿਊਨੀਕੇਸ਼ਨ ਨਹੀਂ ਹੋ ਪਾ ਰਿਹਾ, because ਕੀ ਹੈ ਕਿ ਹੁਣ ਜਿਹੜਾ ਹੈ ਬੰਦੀਆਂ ਨੂੰ ਅਦਾਲਤ ਦੇ ਵਿੱਚ ਪੇਸ਼ੀ ਲਈ ਜਿਹੜਾ ਹੈ ਫਿਜ਼ੀਕਲ ਤੌਰ ਤੇ ਪੇਸ਼ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਵੀਸੀ ਰਾਹੀਂ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਹੁਣ ਉਹ ਅਦਾਲਤ ਦੇ ਵਿੱਚ ਨਹੀਂ ਆਉਂਦੇ ਤਾਂ ਆਪਣੇ ਵਕੀਲ ਨਾਲ ਉਹਨਾਂ ਦਾ ਜਿਹੜਾ ਹੈ ਉਹ ਇੱਕ ਕਮਿਊਨੀਕੇਸ਼ਨ ਜਿਹੜਾ ਹੈ ਉਹ ਨਹੀਂ ਹੋ ਪਾ ਰਿਹਾ ਹੈਗਾ। ਤਾਂ ਇਸ ਕਾਰਨ ਜਿਹੜਾ ਹੈ ਉਹਨਾਂ ਦਾ ਰਾਈਟ ਆਫ ਫੇਅਰ ਟ੍ਰਾਇਲ ਉਹ ਬ੍ਰੀਚ ਹੋ ਰਿਹਾ ਸੀਗਾ। ਰਾਈਟ ਆਫ ਫੇਅਰ ਟ੍ਰਾਇਲ ਤੁਹਾਨੂੰ ਪਤਾ ਹੀ ਹੈ ਕਿ Article twenty-one of the Constitution the part ਹੈਗਾ। ਸੁਪਰੀਮ ਕੋਰਟ ਨੇ ਬਹੁਤ ਸਾਰੇ ਮੁਕੱਦਮਿਆਂ ਦੇ ਵਿੱਚ ਇਹ ਗੱਲ ਨੂੰ ਅਮ, ਕੀਤਾ ਹੈ ਕਿ ਜਿਹੜਾ ਹਰੇਕ ਬੰਦੀ ਨੂੰ ਫੇਅਰ ਟ੍ਰਾਇਲ ਮਿਲਣਾ ਚਾਹੀਦਾ ਹੈ। ਤਾਂ ਸਾਡਾ ਇਹ ਇਨੀਸ਼ੀਏਟਿਵ ਉਸ ਫੇਅਰ ਟ੍ਰਾਇਲ ਨੂੰ ਇਨਸ਼ੋਰ ਕਰਨ ਲਈ ਇੱਕ ਸਟੈਪ ਹੈਗਾ। ਤਾਂ ਇਹਦੇ ਵਿੱਚ ਇਹ ਹੈ ਕਿ ਜਦੋਂ ਹੁਣ ਬੰਦੀ ਅਮ, ਜਦ ਅਦਾਲਤ ਦੇ ਵਿੱਚ ਨਹੀਂ ਆਂਦਾ ਤਾਂ ਉਹਦਾ ਵਕੀਲ ਨਾਲ ਕਮਿਊਨੀਕੇਸ਼ਨ ਟੁੱਟ ਜਾਂਦਾ ਹੈ, ਕਿਉਂਕਿ ਵਕੀਲ ਜਿਹੜਾ ਹੈ ਉਹ ਬੰਦੀ ਨੂੰ ਮਿਲਣ ਜੇਲ੍ਹ ਵਿੱਚ ਨਹੀਂ ਜਾਂਦਾ। ਤਾਂ ਇਸ ਕਰਕੇ ਅਸੀਂ ਸੋਚਿਆ ਵੀ ਇਹਦਾ ਕੋਈ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੋਣਾ ਚਾਹੀਦਾ ਹੈ, ਜਿਹਦੇ 'ਚ ਜਿਹੜਾ ਹੈ ਬੰਦੀ ਤੇ ਵਕੀਲ ਦਾ ਜਿਹੜਾ ਸੰਵਾਦ ਉਹ ਕਾਇਮ ਰਹਿ ਸਕੇ, ਉਹ ਆਪਣੇ ਕੇਸ ਬਾਰੇ ਜਿਹੜਾ ਹੈ ਵਕੀਲ ਤੋਂ ਜਾਣਕਾਰੀ ਹਾਸਲ ਕਰ ਸਕੇ ਤੇ ਵਕੀਲ ਨੂੰ ਜਿਹੜਾ ਹੈ ਜ਼ਰੂਰੀ ਪਹਿਲੂਆਂ ਨੂੰ ਜਾਣਕਾਰੀ ਦੇ ਸਕੇ, ਸੋ that ਕਿ ਉਹਨੂੰ ਪ੍ਰੋਪਰਲੀ ਡਿਫੈਂਡ ਕੀਤਾ ਜਾ ਸਕੇ ਅਦਾਲਤ ਦੇ ਵਿੱਚ। ਤਾਂ ਇਸ ਦੇ ਵਿੱਚ ਅਸੀਂ ਇਹ ਇੱਕ ਉਪਰਾਲਾ ਕੀਤਾ ਹੈ ਕਿ ਜਿੰਨੇ ਵੀ ਬੰਦੀ ਜੇਲ੍ਹ ਦੇ ਵਿੱਚ ਜਾਂਦੇ ਹੈ, ਜਦ ਪਹਿਲੀ ਵਾਰ ਜਾਣਗੇ ਤਾਂ ਉੱਥੇ ਉਹ ਜਿਹੜਾ ਹੈ ਵਕੀਲ ਦੇ ਸਾਰੇ ਪਾਰਟਿਕੂਲਰਸ।
ਰਿਕਾਰਡ ਦੇ ਵਿੱਚ ਮੇਨਟੇਨ ਕੀਤੇ ਜਾਣਗੇ। ਉੱਥੇ ਡੀਐਲਐਸਏ ਦਾ ਜੇਲ੍ਹ ਦੇ ਵਿੱਚ ਇੱਕ ਆਫਿਸ ਹੈ, ਉਹ- ਉਹਦੇ ਵਿੱਚ ਪੈਰਾਲੀਗਲ ਵਲੰਟੀਅਰ ਹੈ, ਉਹ ਮੇਨਟੇਨ ਕਰੇਗਾ ਐਂਡ ਜੇਲ੍ਹ ਸਟਾਫ ਮੇਨਟੇਨ ਕਰੇਗਾ ਇਸ ਰਿਕਾਰਡ ਨੂੰ। ਫਿਰ ਜਿਹੜਾ ਹੈ ਬੰਦੀਆਂ ਨੂੰ ਆਪਣੇ ਇਸ ਰਾਈਟ ਦਾ, ਆਪਣੇ ਅਧਿਕਾਰ ਦੀ ਜਾਣਕਾਰੀ ਦੇਣ ਲਈ ਇੱਕ ਤਾਂ ਜੇਲ੍ਹ ਦੇ ਰੇਡੀਓ ਦੇ ਉੱਤੇ ਅਨਾਉਂਸਮੈਂਟ ਕੀਤੀ ਜਾਏਗੀ ਤੇ ਬਾਕੀ ਹਰ ਜਗ੍ਹਾ ਦੇ ਉੱਤੇ ਫਲੈਕਸ ਲਗਾਏ ਜਾਣਗੇ ਪ੍ਰੋਮੀਨੈਂਟ ਜਗ੍ਹਾ ਦੇ ਉੱਤੇ, ਸੋ that ਕਿ ਉਹਨਾਂ ਨੂੰ ਇਹ ਚੀਜ਼ ਇਨਫੋਰਮ ਕੀਤੀ ਜਾ ਸਕੇ ਕਿ ਉਹ ਆਪਣੇ ਵਕੀਲ ਨਾਲ ਜੇ ਰਾਬਤਾ ਕਾਇਮ ਕਰਨਾ ਚਾਹੁੰਦੇ ਹੈ ਤਾਂ ਉਹਨਾਂ ਲਈ ਇਹ ਆ ਪਾਰਟਿਕੂਲਰ ਸੋਮਵਾਰ ਤੇ ਵੀਰਵਾਰ ਵਾਲੇ ਦਿਨ ਉਹ ਜਿਹੜਾ ਹੈ ਅ, ਗਿਆਰਾਂ ਤੋਂ ਬਾਰਾਂ ਵਜੇ ਤੱਕ ਆਪਣਾ ਨਾਮ ਜਿਹੜਾ ਹੈ ਪੀਐਲਬੀ ਕੋਲੇ ਦਰਜ ਕਰਾ ਸਕਦੇ ਹੈ। ਜਦੋਂ ਬਾਰਾਂ ਵਜੇ ਤੱਕ ਇਹ ਇਨਫੋਰਮੇਸ਼ਨ ਜਿਹੜੀ ਹੈ ਦਰਜ ਕਰ ਲਏਗਾ ਤਾਂ ਉਹ ਇਨਫੋਰਮੇਸ਼ਨ ਨੂੰ ਸਾਰੀ ਕਲੈਕਟ ਕਰਕੇ, ਕੰਪਾਈਲ ਕਰਕੇ ਡੀਐਲਐਸਏ ਆਫਿਸ ਭੇਜੇਗਾ ਦੋ ਵਜੇ ਤੱਕ। ਡੀਐਲਐਸਏ ਆਫਿਸ ਜਦੋਂ ਇਨਫੋਰਮੇਸ਼ਨ ਆ ਜਾਏਗੀ ਤਾਂ ਉਸ ਤੋਂ ਬਾਅਦ ਇਹ ਇਨਫੋਰਮੇਸ਼ਨ ਅਸੀਂ ਜਿਹੜੀ ਹੈ ਬਾਰ ਐਸੋਸੀਏਸ਼ਨ ਨਾਲ ਸਾਂਝੀ ਕਰਾਂਗੇ ਉਸੇ ਦਿਨ। ਤਾਂ ਇਸ ਤੋਂ ਬਾਅਦ ਅਗਲੇ ਦਿਨ ਜਿਹੜਾ ਹੈ ਉਸ ਬੰਦੀ ਦੇ ਵਕੀਲ ਸਾਹਿਬ ਜਿਹੜੇ ਹੈਗੇ ਹੈ, ਉਹ ਡੀਐਲਐਸਏ ਆਫਿਸ ਦੇ ਵਿੱਚ ਆ ਕੇ ਬੰਦੀ ਨਾਲ ਵੀਸੀ ਦੇ ਉੱਤੇ ਮੁਲਾਕਾਤ ਕਰ ਸਕਣਗੇ ਤੇ ਉਹਨਾਂ ਨਾਲ ਜਿ- ਜਿਹੜੀ ਵੀ ਪ੍ਰੋਬਲਮਸ ਹੈਗੀਆਂ ਕੇਸ ਮੁਤੱਲਕ, ਉਹ ਸਾਂਝੀਆਂ ਕਰ ਸਕਣਗੇ। ਇਸ ਮੁਲਾਕਾਤ ਦੇ ਦੌਰਾਨ ਅ, ਬੰਦੀ ਤੇ ਵਕੀਲ ਸਾਹਿਬ ਹੀ ਰਹਿਣਗੇ ਜਾਂ ਆਪਰੇਟਰ ਰਹੇਗਾ ਜਿਹੜਾ ਕਿ ਉਹ ਇਸ ਸਿਸਟਮ ਨੂੰ ਆਪਰੇਟ ਕਰੇਗਾ, ਬਟ ਡੀਐਲਐਸਏ ਦਾ ਕੋਈ ਵੀ ਆਫੀਸ਼ੀਅਲ ਜਾਂ ਜੇਲ੍ਹ ਦਾ ਆਫੀਸ਼ੀਅਲ ਨਹੀਂ ਰਹੇਗਾ, ਸੋ that ਕਿ ਉਹਨਾਂ ਦਾ ਜਿਹੜਾ ਕਮਿਊਨੀਕੇਸ਼ਨ ਹੈ ਉਹ ਇੱਕ ਪ੍ਰਿਵਿਲੇਜ ਕਮਿਊਨੀਕੇਸ਼ਨ ਹੈ, ਉਹ ਮੇਨਟੇਨ ਰਹਿ ਸਕੇ। ਤੇ ਇਸ ਤਰੀਕੇ ਨਾਲ ਅ, ਜਿਹੜਾ ਹੈ ਜਿਸ ਤਰ੍ਹਾਂ ਜੀਰਾ ਐਂਡ ਗੁਰੂ ਹਰਸਹਾਇ ਸਾਡੀਆਂ ਕੋਰਟਸ ਹੈਗੀਆਂ, ਉੱਥੇ ਵੀ ਅ, ਜਿਹੜਾ ਹੈ ਐਸਡੀਜੀਐਮ ਦੇ ਆਫਿਸ ਦੇ ਵਿੱਚ ਇਹ ਦਰਜ ਕਰਾਇਆ ਜਾਏਗਾ। ਉੱਥੋਂ ਵਕੀਲ ਸਾਹਿਬ ਜਿਹੜੇ ਐਸਡੀਜੀਐਮ ਆਫਿਸ ਦੇ ਵਿੱਚ ਪਹੁੰਚਣਗੇ ਤੇ ਉਹਨਾਂ ਦਾ ਜੇਲ੍ਹ ਨਾਲ ਵੀਸੀ ਤੇ ਕਨੈਕਟ ਕਰਾ ਕੇ ਰਿਕਾਰਡ ਸਾਰਾ ਜਿਹੜਾ ਹੈਗਾ ਉਹ ਮੇਨਟੇਨ ਜੇਲ੍ਹ ਦੇ ਵਿੱਚ ਕੀਤਾ ਜਾਏਗਾ ਤੇ ਡੀਐਲਐਸਏ ਆਫਿਸ ਫਿਰੋਜ਼ਪੁਰ ਦੇ ਵਿੱਚ ਕੀਤਾ ਜਾਏਗਾ। ਇਸ ਦਾ ਮੁੱਖ ਮੰਤਵ ਇਹੀ ਹੈ ਕਿ ਜਿਹੜਾ ਇਹਨਾਂ ਦੇ ਵਿੱਚ ਵਕੀਲ ਤੇ ਬੰਦੀ ਦੇ ਵਿੱਚ ਕਮਿਊਨੀਕੇਸ਼ਨ ਗੈਪ ਹੈ, ਉਹਨੂੰ ਬ੍ਰਿਜ ਕੀਤਾ ਜਾ ਸਕੇ, ਸੋ that ਕਿ ਬੰਦੀ ਨੂੰ ਫੇਅਰ ਟ੍ਰਾਇਲ ਮਿਲ ਸਕੇ।
ਸਰ
ਸਰ, ਕਦੋਂ ਸਟਾਰਟ ਕੀਤਾ ਜਾ ਰਿਹਾ ਸਰ ਇਹ?
ਇਹ ਅੱਜ ਤੋਂ ਲਾਂਚ ਕੀਤਾ ਜਾ ਰਿਹਾ ਹੈ ਤੇ ਅਗਲੇ ਹਫਤੇ ਸੋਮਵਾਰ ਤੋਂ ਜਿਹੜਾ ਹੈਗਾ ਹੈ, ਉਹ ਇਹ ਨਾਮ ਉਹ ਹੋ ਕੇ ਤੇ ਆਪਰੇਸ਼ਨਲ ਹੋ ਜਾਏਗਾ।
ਸਰ, ਇਹ ਉਪਰਾਲਾ ਜਿਹੜਾ ਡੀਐਲਐਸਏ ਵੱਲੋਂ ਹੀ ਕੀਤਾ ਜਾ ਰਿਹਾ?
ਇਹ ਉਪਰਾਲਾ ਡੀਐਲਐਸਏ ਫਿਰੋਜ਼ਪੁਰ ਵੱਲੋਂ ਕੀਤਾ ਜਾ ਰਿਹਾ ਹੈ। ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ।
Thank you.
Thank you.